ਅੱਜ ਅਸੀਂ ਬਣਾਵਾਂਗੇ ਪੰਜਾਬੀ ਰਾਈ ਵਾਲਾ ਗੋਭੀ ਗਾਜਰ ਦਾ ਬਹੁਤ ਹੀ ਚਟਪਟਾ ਤੇ ਹੈਲਦੀ ਅਚਾਰ। ਇਹ ਬਹੁਤ ਹੀ ਵਧੀਆ ਪ੍ਰੋਬਾਇਓਟਿਕ ਵੀ ਹੁੰਦਾ ਹੈ ਤੇ ਤੁਸੀਂ ਇਹਨੂੰ ਘਰ ਵਿੱਚ ਜ਼ਰੂਰ ਤੋਂ ਬਣਾਉਣਾ, ਬਹੁਤ ਹੀ ਜਲਦੀ ਬਣ ਜਾਂਦਾ ਤੇ ਆਸਾਨੀ ਦੇ ਨਾਲ। ਤੇ ਤੁਸੀਂ ਇਹਦੇ ਵਿੱਚ ਸ਼ਲਗਮ ਜਾਂ ਮੂਲੀ ਵੀ ਪਾ ਸਕਦੇ ਹੋ, ਬਹੁਤ ਹੀ ਟੇਸਟੀ ਹੁੰਦਾ ਹੈ ਅਚਾਰ। ਤੇ ਇੱਕ ਵਾਰ ਜ਼ਰੂਰ ਤੋਂ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਅਚਾਰ ਬਣਦਾ ਹੈ, ਸਰਦੀਆਂ ਦਾ ਸਪੈਸ਼ਲ ਅਚਾਰ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਜੋੜਾ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਸਰਦੀਆਂ ਦਾ ਸਪੈਸ਼ਲ ਰਾਈ ਵਾਲਾ ਗਾਜਰ ਤੇ ਗੋਭੀ ਦਾ ਅਚਾਰ ਬਣਾਉਣ ਦੇ ਲਈ ਨਾ ਮੈਂ ਸਭ ਤੋਂ ਪਹਿਲਾਂ ਪੰਜ ਛੇ ਗਾਜਰਾਂ ਲਈਆਂ ਨੇ ਤੇ ਇੱਕ ਗੋਭੀ ਦਾ ਛੋਟਾ ਜਿਹਾ ਇਸ ਤਰ੍ਹਾਂ ਫੁੱਲ ਲਿਆ ਹੈਗਾ। ਤੇ ਆਪਾਂ ਕੀ ਕਰਨਾ ਹੈ, ਜੋ ਗਾਜਰਾਂ ਨੇ ਨਾ ਇਹਨਾਂ ਨੂੰ ਪਹਿਲੇ ਚੰਗੀ ਤਰ੍ਹਾਂ ਧੋ ਲੈਣਾ ਹੈ ਸਾਫ਼ ਪਾਣੀ ਨਾਲ ਤੇ ਗੋਭੀ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ। ਉਸ ਤੋਂ ਬਾਅਦ ਗਾਜਰਾਂ ਦੇ ਇਸ ਤਰ੍ਹਾਂ ਦੇ ਜੋ ਸਿਰੇ ਨੇ ਨਾ ਦੋਨੇ ਆਪਾਂ ਪਹਿਲੇ ਉਤਾਰ ਲੈਣੇ ਨੇ, ਉੱਪਰ ਤੇ ਨੀਚੇ ਵਾਲਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਪੀਲਰ ਦੇ ਨਾਲ ਛਿੱਲ ਲੈਣਾ ਹੈ। ਸਰਦੀ ਵਿੱਚ ਜੋ ਗਾਜਰਾਂ ਨੇ ਕਾਫੀ ਮਾਤਰਾ ਵਿੱਚ ਮਿਲ ਜਾਂਦੀਆਂ ਨੇ ਤੇ ਬਹੁਤ ਹੈਲਦੀ ਹੁੰਦੀਆਂ ਨੇ। ਇਹਨਾਂ ਨੂੰ ਅਸੀਂ ਕਿਸੇ ਤਰ੍ਹਾਂ ਵੀ ਖਾ ਸਕਦੇ ਹਾਂ, ਅਚਾਰ ਬਣਾ ਕੇ ਖੱਟਾ ਮਿੱਠਾ ਜਾਂ ਚਟਪਟਾ ਅਚਾਰ। ਪਰ ਆਪਾਂ ਹੁਣ ਅੱਜ ਬਣਾ ਰਹੇ ਹਾਂ ਰਾਈ ਵਾਲਾ ਅਚਾਰ, ਜੋ ਕਿ ਬਹੁਤ ਹੀ ਚਟਪਟਾ ਤੇ ਟੈਂਗੀ ਹੁੰਦਾ ਤੇ ਫਟਾਫਟ ਬਣ ਜਾਂਦਾ ਹੈ। ਇਹਨੂੰ ਜ਼ਿਆਦਾ ਦੇਰ ਨਹੀਂ ਲੱਗਦੀ ਬਣਾਉਣ 'ਚ, ਉਸੇ ਟਾਈਮ ਹੀ ਬਣ ਜਾਂਦਾ ਹੈ। ਤੇ ਆਪਾਂ ਇਹਦੀ ਰੈਸਪੀ ਬਣਾਉਣ ਦੇ ਲਈ ਹੁਣ ਸਾਰੀਆਂ ਜੋ ਗਾਜਰਾਂ ਨੇ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਛਿੱਲ ਲੈਣਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲਾਲ ਗਾਜਰਾਂ ਨੇ। ਸਰਦੀ 'ਚ ਇਹਨਾਂ ਨੂੰ ਜ਼ਰੂਰ ਯੂਜ਼ ਕਰਨਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਗੋਭੀ ਹੈ ਨਾ ਉਹਨੂੰ ਛੋਟੇ-ਛੋਟੇ ਪੀਸਿਸ ਵਿੱਚ ਕੱਟ ਲੈਣਾ ਹੈ। ਇਸ ਤਰ੍ਹਾਂ ਪਹਿਲਾਂ ਜੋ ਸਾਰੇ ਉਹਦੇ ਫਲਾਵਰਸ ਨੇ ਨਾ ਉਹਨਾਂ ਨੂੰ ਮੈਂ ਅਲੱਗ ਕਰ ਲਵਾਂਗੀ ਤੇ ਜੋ ਇਹ ਵਾਲਾ ਪਾਰਟ ਹੈ ਨਾ ਉਹਨੂੰ ਆਪਾਂ ਯੂਜ਼ ਨਹੀਂ ਕਰਾਂਗੇ, ਸਿਰਫ ਉਹਦੇ ਜੋ ਫੁੱਲ ਫੁੱਲ ਨੇ ਨਾ ਆਪਾਂ ਉਹ ਯੂਜ਼ ਕਰਾਂਗੇ, ਡੰਠਲ ਨਹੀਂ ਯੂਜ਼ ਕਰਾਂਗੇ। ਤੇ ਮੈਂ ਇਸੇ ਤਰ੍ਹਾਂ ਦੇ ਨਾ ਫੁੱਲ ਉਤਾਰ ਲੈਣੇ ਨੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਛੋਟੇ-ਛੋਟੇ ਪੀਸਿਸ ਵਿੱਚ ਕੱਟਣਾ। ਤੇ ਜੋ ਵੱਡੇ ਪੀਸਿਸ ਨੇ ਨਾ ਅਚਾਰ ਦੇ, ਜੋ ਰਾਈ ਵਾਲਾ ਇਹ ਵੱਡੇ ਨਹੀਂ, ਛੋਟੇ-ਛੋਟੇ ਪੀਸਿਸ ਵਿੱਚ ਪੈਂਦਾ, ਜਿੰਨੇ ਕੁ ਯਾਨੀ ਕਿ ਆਪਣੀ ਜੋ ਗਾਜਰ ਦੇ ਪੀਸ ਹੋਏਗਾ ਨਾ ਉਹਦੇ ਅਕੋਰਡਿੰਗ ਹੀ ਆਪਾਂ ਗੋਭੀ ਵੀ ਉਸੇ ਤਰ੍ਹਾਂ ਹੀ ਕੱਟਾਂਗੇ ਛੋਟੇ ਪੀਸ ਵਿੱਚ, ਵੱਡਾ ਪੂਰਾ ਫਲਾਰ ਨਹੀਂ ਪਾਵਾਂਗੇ। ਤੇ ਆਪਾਂ ਇਹਨੂੰ ਛੋਟੇ-ਛੋਟੇ ਇਸ ਤਰ੍ਹਾਂ ਪੀਸਿਸ ਵਿੱਚ ਗੋਭੀ ਨੂੰ ਕੱਟ ਲੈਣਾ ਹੈ। ਸਾਰੀ ਗੋਭੀ ਨੂੰ ਮੈਂ ਇਸੇ ਤਰ੍ਹਾਂ ਕੱਟ ਕੇ ਰੱਖ ਲਵਾਂਗੀ, ਛੋਟੀ-ਛੋਟੀ ਸਾਰੀ ਨੂੰ ਆਪਾਂ ਕੱਟ ਲਿਆ ਹੈ। ਤੇ ਇਹਨੂੰ ਧੋ ਮੈਂ ਚੰਗੀ ਤਰ੍ਹਾਂ ਪਹਿਲੇ ਹੀ ਲਿਆ ਸੀ ਸਾਫ਼ ਪਾਣੀ ਨਾਲ। ਤੇ ਹੁਣ ਜੋ ਸਾਡੀ ਗਾਜਰ ਹੈ ਨਾ ਉਹਨੂੰ ਵੀ ਅਸੀਂ ਛੋਟੇ-ਛੋਟੇ ਪੀਸਿਸ ਵਿੱਚ ਪਹਿਲਾਂ ਕੱਟ ਲੈਂਦੇ ਹਾਂ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਵੀ ਲੰਬੇ ਲੰਬੇ ਸਲਾਈਸਿਸ ਵਿੱਚ, ਜੋ ਸਾਡੀ ਗਾਜਰ ਹੈ ਨਾ ਇਸ ਤਰ੍ਹਾਂ ਲੰਬੇ ਪੀਸਿਸ ਵਿੱਚ ਕੱਟਣਾ ਹੈ। ਚਾਹੇ ਤਾਂ ਉਹਦੇ ਚਾਰ ਪੀਸਿਸ ਬਣਾ ਲਓ ਜਾਂ ਤੁਸੀਂ ਉਹਦੇ ਛੇ ਪੀਸਿਸ ਬਣਾ ਲਓ, ਅਗਰ ਗਾਜਰ ਥੋੜ੍ਹੀ ਮੋਟੀ ਵਾਲੀ ਹੈ ਤੇ ਇਸ ਤਰ੍ਹਾਂ ਤੁਸੀਂ ਉਹਦੇ ਲੰਬੇ ਲੰਬੇ ਪੀਸਿਸ ਨੂੰ ਕੱਟ ਲੈਣਾ ਹੈ। ਅਚਾਰ ਬਹੁਤ ਜ਼ਿਆਦਾ ਹੈਲਦੀ ਵੀ ਹੁੰਦਾ ਹੈ ਤੇ ਬਹੁਤ ਹਾਜ਼ਮੇਦਾਰ ਹੁੰਦਾ ਹੈ ਤੇ ਕਿਸੇ ਵੀ ਦਾਲ ਜਾਂ ਸਬਜ਼ੀ ਦੇ ਨਾਲ ਬਹੁਤ ਹੀ ਟੇਸਟੀ ਲੱਗਦਾ ਹੈਗਾ।
ਤੇ ਇਸ ਤੋਂ ਪਹਿਲਾਂ ਵੀ ਮੈਂ ਇੱਕ ਜੋ ਗੋਭੀ, ਗਾਜਰ ਤੇ ਸ਼ਲਗਮ ਦਾ ਖੱਟਾ ਮਿੱਠਾ ਅਚਾਰ ਹੁੰਦਾ ਨਾ ਸਰਦੀਆਂ ਵਾਲਾ, ਉਹਦੀ ਰੈਸਪੀ ਪਹਿਲੇ ਹੀ ਸ਼ੇਅਰ ਕੀਤੀ ਹੋਈ ਹੈ। ਜੇ ਤੁਸੀਂ ਹੁਣ ਤੱਕ ਨਹੀਂ ਦੇਖੀ ਨਾ, ਤੇ ਉਹ ਵੀ ਰੈਸਪੀ ਜ਼ਰੂਰ ਤੋਂ ਦੇਖ ਲੈਣਾ। ਤੇ ਹੁਣ ਆਪਾਂ ਗਾਜਰ ਤੇ ਗੋਭੀ ਨੂੰ ਇਸ ਤਰ੍ਹਾਂ ਕੱਟ ਕੇ ਸਾਫ਼ ਰੱਖ ਲਿਆ ਹੈਗਾ। ਹੁਣ ਆਪਾਂ ਕੀ ਕਰਨਾ, ਥੋੜਾ ਜਿਹਾ ਬਲਾਂਚ ਕਰਨਾ ਹੈ, ਫਿਰ ਵਧੀਆ ਬਣ ਜਾਂਦਾ ਹੈ ਤੇ ਜਲਦੀ ਬਣ ਜਾਂਦਾ ਹੈ। ਗਾਜਰ ਥੋੜੀ ਸਖਤ ਨਹੀਂ ਰਹਿੰਦੀ ਤੇ ਗੋਭੀ ਵੀ। ਆਪਾਂ ਕੋਈ ਵੱਡਾ ਸਾਰਾ ਪੈਨ ਲੈਣਾ, ਡੀਪ ਪੈਨ, ਤੇ ਉਹਦੇ ਵਿੱਚ ਪਾਣੀ ਪਾ ਲੈਣਾ ਤੇ ਉਹਨੂੰ ਨਾ ਆਪਾਂ ਇੱਕ ਉਬਾਲਾ ਦਵਾਉਣਾ ਹੈ। ਮੈਂ ਉਹਦੇ ਵਿੱਚ ਥੋੜਾ ਜਿਹਾ ਪਹਿਲੇ ਨਮਕ ਪਾਵਾਂਗੀ, ਇੱਕ ਛੋਟਾ ਚਮਚ ਭਰ ਕੇ ਨਮਕ ਪਾ ਕੇ ਨਾ ਉਹਨੂੰ ਢੱਕ ਦੇਵਾਂਗੇ। ਢੱਕਣ ਨਾਲ ਜੋ ਪਾਣੀ ਹੈ ਨਾ, ਉਹਨੂੰ ਜਲਦੀ ਉਬਾਲਾ ਆ ਜਾਏਗਾ। ਹੁਣ ਇੱਕ ਉਬਾਲਾ ਆ ਗਿਆ ਪਾਣੀ ਨੂੰ ਤੇ ਆਪਾਂ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਉਬਾਲਾ ਆ ਗਿਆ ਪਾਣੀ ਨੂੰ। ਹੁਣ ਆਪਾਂ ਕੀ ਕਰਨਾ, ਹੋਰ ਨਹੀਂ ਇਹਨੂੰ ਜ਼ਿਆਦਾ ਪਾਣੀ ਨੂੰ ਰਿੰਨਣਾ, ਆਪਾਂ ਜੋ ਇਹਦਾ ਗੈਸ ਹੈ ਨਾ ਉਹਨੂੰ ਬੰਦ ਕਰ ਦੇਣਾ ਹੈ, ਸਵਿਚ ਆਫ ਕਰ ਦੇਣਾ ਗੈਸ ਨੂੰ। ਤੇ ਉਸ ਤੋਂ ਬਾਅਦ ਆਪਾਂ ਜੋ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ ਸੀ ਨਾ, ਗੋਭੀ ਤੇ ਗਾਜਰ, ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਚਾਹੋ ਤੇ ਜਿਵੇਂ ਮੂਲੀ ਹੁੰਦੀ ਹੈ ਨਾ, ਮੂਲੀ ਵੀ ਪਾ ਸਕਦੇ ਹੋ ਤੇ ਸ਼ਲਗਮ ਵੀ ਪਾ ਸਕਦੇ ਹੋ, ਉਹਦਾ ਵੀ ਪਾ ਸਕਦੇ ਹੋ। ਮੈਂ ਸਿਰਫ ਗੋਭੀ ਤੇ ਗਾਜਰ ਦਾ ਪਾ ਰਹੀ ਹਾਂ। ਮੂਲੀ ਅਗਰ ਪਾਓਗੇ ਨਾ ਤੇ ਸ਼ਲਗਮ ਤੇ ਉਹ ਵੀ ਬਹੁਤ ਸਵਾਦ ਲੱਗਣਗੇ। ਮੂਲੀ ਵੀ ਬਹੁਤ ਵਧੀਆ ਲੱਗਦੀ ਰਾਈ ਵਾਲੀ ਖੱਟੀ ਖੱਟੀ। ਤੇ ਮੈਂ ਸਿਰਫ ਇਹ ਦੋਨੇ ਚੀਜ਼ਾਂ ਦਾ ਹੀ ਪਾ ਰਹੀ ਹਾਂ। ਤੇ ਆਪਾਂ ਹੁਣ ਜਿਹੜਾ ਗਰਮ ਪਾਣੀ ਹੋਇਆ ਸੀ ਨਾ, ਉਹਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਡਬੋ ਦੇਣਾ ਤੇ ਪੰਜ ਕੁ ਮਿੰਟ ਲਈ ਸਿਰਫ ਢੱਕ ਦੇਣਾ ਹੈ। ਗੈਸ ਚੱਲ ਨਹੀਂ ਰਹੀ, ਗੈਸ ਆਪਣੀ ਬੰਦ ਹੈਗੀ ਆ। ਆਪਾਂ ਸਿਰਫ ਗਰਮ ਪਾਣੀ ਵਿੱਚ ਇਹਨਾਂ ਨੂੰ ਪੰਜ ਕੁ ਮਿੰਟ ਬਲਾਂਚ ਕਰਨਾ ਹੈਗਾ। ਹੁਣ ਪੰਜ ਮਿੰਟ ਤੋਂ ਬਾਅਦ ਆਪਾਂ ਢੱਕਣ ਉਤਾਰ ਕੇ ਤੇ ਜੋ ਆਪਣੀਆਂ ਸਬਜ਼ੀਆਂ ਬਲੈਂਚ ਹੋ ਗਈਆਂ ਨੇ ਨਾ, ਉਹਨਾਂ ਨੂੰ ਛਾਣ ਲਵਾਂਗੇ। ਮੈਂ ਕਿਸੇ ਵੀ ਜੇ ਛੰਨਣੀ ਲਈ ਹੈ ਨਾ, ਉਹਦੇ ਵਿੱਚ ਸਾਰੀ ਸਬਜ਼ੀ ਨੂੰ ਆਪਾਂ ਡਰੇਨ ਕਰ ਲੈਣਾ, ਉਹਦਾ ਜੋ ਪਾਣੀ ਹੈ ਨਾ ਸਾਰਾ ਨਿਕਲ ਜਾਏਗਾ ਤੇ ਸਬਜ਼ੀ ਬਹੁਤ ਵਧੀਆ ਆਪਾਂ ਇਹਦੇ ਵਿੱਚ ਸਾਰੀ ਪਲਟ ਦਿੱਤੀ ਹੈ। ਹੁਣ ਜੋ ਸਬਜ਼ੀ ਹੈ ਨਾ, ਇਹਨੂੰ ਆਪਾਂ ਥੋੜੇ ਜਿਹੇ ਦੋ ਤਿੰਨ ਘੰਟੇ ਲਈ ਜਾਂ ਤਾਂ ਤੁਸੀਂ ਅਗਰ ਤੇਜ਼ ਧੁੱਪ ਹੈਗੀ ਹੈ, ਕਿਸੇ ਕੱਪੜੇ ਉੱਤੇ ਵਿਛਾ ਕੇ ਨਾ ਚੰਗੀ ਤਰ੍ਹਾਂ ਤੇ ਉਹਨੂੰ ਥੋੜੀ ਦੇਰ ਦੋ ਤਿੰਨ ਘੰਟੇ ਲਈ ਧੁੱਪ ਲਵਾ ਲਓ। ਅਗਰ ਤੁਹਾਡੇ ਨਹੀਂ ਧੁੱਪ ਹੈਗੀ ਨਾ, ਤੇ ਤੁਸੀਂ ਕੱਪੜੇ ਦੇ ਉੱਤੇ ਵਿਛਾ ਕੇ ਨਾ ਤੇ ਪੱਖਾ ਚਲਾ ਦੇਣਾ ਥੋੜੀ ਦੇਰ ਤੇ ਸਬਜ਼ੀਆਂ ਸੁੱਕ ਜਾਣਗੀਆਂ। ਦੋ ਤਿੰਨ ਘੰਟੇ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਉਨੀ ਦੇਰ ਜਿੰਨੀ ਦੇਰ ਸਬਜ਼ੀਆਂ ਆਪਣੀਆਂ ਸੁੱਕ ਰਹੀਆਂ ਨੇ ਨਾ, ਆਪਾਂ ਰਾਈ ਨੂੰ ਪੀਸ ਲੈਂਦੇ ਹਾਂ। ਮੈਂ ਜੋ ਰਾਈ ਹੈ ਨਾ ਬਰਾਊਨ ਵਾਲੀ ਲਈ ਹੈ, ਪੀਲੀ ਵੀ ਯੂਜ਼ ਕਰ ਸਕਦੇ ਹੋ ਵੈਸੇ, ਪਰ ਜਿਹੜੇ ਪੰਜਾਬੀ ਇਸ ਤਰ੍ਹਾਂ ਦੇ ਟ੍ਰੈਡੀਸ਼ਨਲ ਅਚਾਰ ਨੇ ਨਾ, ਉਹਦੇ ਵਿੱਚ ਆਪਾਂ ਬਰਾਊਨ ਵਾਲੀ ਯੂਜ਼ ਕਰਦੇ ਹੈਗੇ ਹਾਂ। ਤੇ ਤਿੰਨ ਚਮਚ ਭਰ ਕੇ ਮੈਂ ਤਿੰਨ ਛੋਟੇ ਵਾਲੇ ਚਮਚ ਨਾ ਰਾਈ ਦੇ ਲਏ ਨੇ। ਬਰਾਊਨ ਵਾਲੀ ਰਾਈ ਨਾਲ ਨਾ ਬਹੁਤ ਵਧੀਆ ਫਲੇਵਰ ਆਉਂਦਾ ਹੈ। ਛੋਟੀ ਛੋਟੀ ਰਾਈ ਹੈ, ਵੱਡੀ ਵਾਲੀ ਰਾਈ ਨਹੀਂ ਲੈਣੀ, ਮੈਂ ਛੋਟੀ ਵਾਲੀ ਰਾਈ ਲਈ ਹੈ ਬਰਾਊਨ ਵਾਲੀ। ਤੇ ਅਗਰ ਤੁਸੀਂ ਵੱਧ ਕੁਆਂਟਿਟੀ ਵਿੱਚ ਜਿਹੜੀ ਰਾਈ ਹੈ ਨਾ ਉਹਨੂੰ ਪੀਸ ਕੇ ਨਾ ਤੇ ਫਿਰ ਉਸ ਤੋਂ ਬਾਅਦ ਤਿੰਨ ਚਮਚ ਭਰ ਕੇ ਪਾਊਡਰ ਵੀ ਲੈ ਸਕਦੇ ਹੋ। ਅਗਰ ਥੋੜੀ ਕੁਆਂਟਿਟੀ ਵਿੱਚ ਤਿੰਨ ਚਮਚ ਨਹੀਂ ਗ੍ਰਾਈਂਡ ਹੁੰਦੀ, ਮੈਂ ਛੋਟੇ ਗ੍ਰਾਈਂਡਿੰਗ ਜਾਰ ਵਿੱਚ ਤਿੰਨ ਚਮਚ ਗ੍ਰਾਈਂਡ ਕਰ ਲਈ ਹੈ ਤੇ ਪਾਊਡਰ ਬਣਾ ਕੇ ਆਪਾਂ ਇਹਨੂੰ ਸਾਈਡ ਦੇ ਉੱਤੇ ਰੱਖ ਲੈਂਦੇ ਹਾਂ ਰਾਈ ਦਾ।
ਉਸ ਤੋਂ ਬਾਅਦ ਸਬਜ਼ੀਆਂ ਨੂੰ ਆਪਾਂ ਚੈੱਕ ਕਰਦੇ ਹਾਂ। ਇਹਨਾਂ ਨੂੰ ਤਕਰੀਬਨ ਦੋ ਤਿੰਨ ਘੰਟੇ ਹੋ ਗਏ ਮੈਂ ਧੁੱਪ ਵਿੱਚ ਰੱਖਿਆ ਸੀ, ਚੰਗੀ ਤਰ੍ਹਾਂ ਡਰਾਈ ਹੋ ਗਈਆਂ ਨੇ, ਬਿਲਕੁਲ ਵੀ ਪਾਣੀ ਨਹੀਂ ਹੈ। ਇਹ ਧਿਆਨ ਤੁਸੀਂ ਰੱਖਣਾ ਕਿ ਜੋ ਸਬਜ਼ੀਆਂ ਨੇ ਨਾ ਡਰਾਈ ਹੋ ਜਾਣੀਆਂ ਚਾਹੀਦੀਆਂ, ਚਾਹੇ ਤਾਂ ਤੁਸੀਂ ਇੱਕ ਦਿਨ ਪੂਰਾ ਇਹਨਾਂ ਨੂੰ ਧੁੱਪ ਵਿੱਚ ਰਹਿਣ ਦਿਓ ਜਾਂ ਪੱਖੇ ਨੀਚੇ ਰਹਿਣ ਦਿਓ, ਪੂਰੀਆਂ ਸੁੱਕ ਜਾਣੀਆਂ ਚਾਹੀਦੀਆਂ, ਨਹੀਂ ਤਾਂ ਅਚਾਰ ਖਰਾਬ ਹੋ ਜਾਏਗਾ। ਤੇ ਆਪਾਂ ਬਿਲਕੁਲ ਚੰਗੀ ਤਰ੍ਹਾਂ ਸੁਕਾ ਲਈਆਂ ਨੇ। ਹੁਣ ਆਪਾਂ ਅਚਾਰ ਬਣਾਉਣ ਲਈ ਨਾ ਕੜਾਈ ਦੇ ਵਿੱਚ ਤਕਰੀਬਨ ਤਿੰਨ ਕੁ ਚਮਚ ਵੱਡੇ ਭਰ ਕੇ ਨਾ ਮੈਂ ਸਰੋਂ ਦਾ ਤੇਲ ਲਿਆ ਹੈ ਤੇ ਆਪਾਂ ਨੂੰ ਪੂਰਾ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਜਦੋਂ ਗਰਮ ਹੋ ਜਾਏਗਾ ਨਾ ਤੇਲ, ਉਹਨੂੰ ਫਿਰ ਠੰਡਾ ਥੋੜਾ ਜਿਹਾ ਕਰਕੇ ਉਹਦੇ ਵਿੱਚ ਮੈਂ ਇੱਕ ਚੌਥਾਈ ਛੋਟਾ ਚਮਚ ਭਰ ਕੇ ਨਾ ਹਿੰਗ ਦਾ ਪਾਊਡਰ ਪਾਇਆ ਹੈ। ਹਿੰਗ ਦਾ ਪਾਊਡਰ ਪਾਉਣ ਨਾਲ ਬਹੁਤ ਵਧੀਆ ਇਹਦੇ ਵਿੱਚ ਫਲੇਵਰ ਆਉਂਦਾ ਹੈ ਤੇ ਹਾਜ਼ਮੇਦਾਰ ਵੀ ਅਚਾਰ ਬਣਦਾ ਹੈ। ਉਸ ਤੋਂ ਬਾਅਦ ਆਪਾਂ ਜਿਹੜਾ ਗ੍ਰਾਈਂਡ ਕਰਕੇ ਰਾਈ ਰੱਖੀ ਹੋਈ ਸੀ ਨਾ ਪਾਊਡਰ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਤੇ ਉਸ ਤੋਂ ਬਾਅਦ ਅੱਧਾ ਛੋਟਾ ਚਮਚ ਭਰ ਕੇ ਲਾਲ ਮਿਰਚ ਦਾ ਪਾਊਡਰ ਹੈ ਨਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਤੇ ਇਹਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ। ਜੋ ਗੈਸ ਦੀ ਫਲੇਮ ਹੈ ਨਾ, ਉਹਨੂੰ ਮੈਂ ਬਿਲਕੁਲ ਹਲਕਾ ਕੀਤਾ ਹੋਇਆ, ਬਿਲਕੁਲ ਲੋ ਦੇ ਉੱਤੇ, ਤਾਂ ਜੋ ਸਾਡੇ ਜਿਹੜੇ ਮਸਾਲੇ ਨੇ ਨਾ ਜਲਣ ਨਹੀਂ। ਤੇ ਤੇਲ ਹਲਕਾ ਜਿਹਾ ਗਰਮ ਹੋਣਾ ਚਾਹੀਦਾ ਤੇ ਮੀਡੀਅਮ ਬਿਲਕੁਲ ਲੋ ਫਲੇਮ ਦੇ ਉੱਤੇ ਆਪਾਂ ਨੇ ਇਹਨੂੰ ਥੋੜਾ ਜਿਹਾ ਮਸਾਲੇ ਨੂੰ ਹਲਕਾ ਜਿਹਾ ਭੁੰਨ ਲੈਣਾ, ਜੋ ਲਾਲ ਮਿਰਚ ਪਾਈ ਹੈ ਨਾ ਤੇ ਰਾਈ। ਉਸ ਤੋਂ ਬਾਅਦ ਆਪਣੀ ਜਿਹੜੀ ਸਬਜ਼ੀਆਂ ਆਪਾਂ ਬਲਾਂਚ ਕਰਕੇ ਰੱਖੀਆਂ, ਸੁੱਕ ਗਈਆਂ ਹੋਈਆਂ, ਉਹ ਆਪਾਂ ਇਹਦੇ ਵਿੱਚ ਪਾ ਕੇ ਨਾ ਸਬਜ਼ੀਆਂ ਨੂੰ ਤੇ ਜਿਹੜਾ ਮਸਾਲਾ ਹੈ ਉਹਦੇ ਨਾਲ ਬਾਅਦ ਚ ਕੋਟ ਕਰਾਂਗੇ। ਪਹਿਲਾਂ ਦੋ ਛੋਟੇ ਚਮਚ ਭਰ ਕੇ ਮੈਂ ਇਹਦੇ ਵਿੱਚ ਜੋ ਨਮਕ ਹੈ ਨਾ, ਆਪਾਂ ਪਹਿਲੇ ਪਾਇਆ ਨਹੀਂ ਸੀ, ਦੋ ਚਮਚ ਭਰ ਕੇ ਮੈਂ ਇਹਦੇ ਵਿੱਚ ਨਮਕ ਦੇ ਪਾ ਲਿਆ। ਤੁਸੀਂ ਆਪਣੇ ਅਕੋਰਡਿੰਗ ਘੱਟ ਜਾਂ ਵੱਧ ਵੀ ਪਾ ਸਕਦੇ ਹੋ ਅਗਰ ਘੱਟ ਖਾਂਦੇ ਹੋ ਤੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਲਾ ਨਮਕ ਵੀ ਯੂਜ਼ ਕਰ ਰਹੇ ਹਾਂ। ਤਕਰੀਬਨ ਇੱਕ ਵੱਡਾ ਚਮਚ ਭਰ ਕੇ ਨਾ ਮੈਂ ਇਹਦੇ ਵਿੱਚ ਕਾਲਾ ਨਮਕ ਪਾ ਦੇਣਾ ਹੈਗਾ। ਉਸ ਤੋਂ ਬਾਅਦ ਖਟਾਈ ਲਈ ਇਹਦੇ ਵਿੱਚ ਆਪਾਂ ਆਮਚੂਰ ਯੂਜ਼ ਕਰਾਂਗੇ। ਦੋ ਛੋਟੇ ਚਮਚ ਭਰ ਕੇ ਮੈਂ ਜੋ ਆਮਚੂਰ ਦਾ ਪਾਊਡਰ ਹੈ ਨਾ, ਉਹ ਪਾਇਆ ਹੈ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਮਚੂਰ ਪਾਉਣ ਨਾਲ ਜੋ ਸਾਡਾ ਅਚਾਰ ਹੈ ਨਾ, ਬਹੁਤ ਜ਼ਿਆਦਾ ਟੈਂਪਟਿੰਗ ਚਟਪਟਾ ਬਣ ਕੇ ਤਿਆਰ ਹੋਏਗਾ, ਬਹੁਤ ਹੀ ਟੇਸਟੀ ਲੱਗਦਾ ਤੇ ਰਾਈ ਦੇ ਨਾਲ ਵੀ ਥੋੜਾ ਜਿਹਾ ਚਟਪਟਾ ਹੋਏਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਜੋ ਗੋਭੀ ਤੇ ਗਾਜਰ ਹੈ ਨਾ, ਇਹਨੂੰ ਮਿਕਸ ਕਰ ਲੈਣਾ ਜਦੋਂ ਤੱਕ ਕਿ ਸਾਰੇ ਮਸਾਲੇ ਕੋਟ ਨਹੀਂ ਹੋ ਜਾਂਦੇ। ਤੇ ਤੁਸੀਂ ਦੇਖ ਸਕਦੇ ਹੋ ਸਾਰੇ ਜੋ ਆਪਾਂ ਮਸਾਲੇ ਪਾਏ ਸੀ ਨਾ, ਈਵਨਲੀ ਕੋਟ ਹੋ ਗਏ ਨੇ ਗੋਭੀ ਤੇ ਗਾਜਰ ਦੇ ਉੱਤੇ ਤੇ ਸਾਡਾ ਜੋ ਅਚਾਰ ਹੈ ਨਾ, ਪੂਰਾ ਪਰਫੈਕਟਲੀ ਕੁੱਕ ਹੋ ਗਿਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜੀ ਦੇਰ ਪਹਿਲੇ ਹਿਲਾਉਣਾ ਹੈ ਤਾਂ ਜੋ ਸਾਰਿਆਂ ਨੂੰ ਮਸਾਲਾ ਲੱਗ ਜਾਏ। ਹੁਣ ਜੋ ਅਚਾਰ ਤਿਆਰ ਹੋ ਗਿਆ, ਆਪਾਂ ਨੂੰ ਕਿਸੇ ਬਾਉਲ ਦੇ ਵਿੱਚ ਅਲੱਗ ਤੋਂ ਨਿਕਾਲ ਲੈਣਾ, ਟਰਾਂਸਫਰ ਕਰ ਲੈਣਾ ਤਾਂ ਜੋ ਜਿਹੜਾ ਅਚਾਰ ਹੈ ਨਾ ਥੋੜਾ ਜਿਹਾ ਠੰਡਾ ਹੋ ਜਾਏ, ਫਿਰ ਹੀ ਆਪਾਂ ਸਟੋਰ ਕਰਾਂਗੇ ਨਾ। ਇਸ ਲਈ ਕੜਾਈ ਦੇ ਵਿੱਚੋਂ ਨਿਕਾਲ ਕੇ ਨਾ ਮੈਂ ਇਹਨੂੰ ਕਿਸੇ ਬਾਉਲ ਦੇ ਵਿੱਚ ਕਰ ਲਵਾਂਗੀ ਸਟੋਰ। ਤੇ ਇਹਦਾ ਜੋ ਮਸਾਲਾ ਹੈ ਨਾ, ਉਹਨੂੰ ਚੰਗੀ ਤਰ੍ਹਾਂ ਨਿਕਾਲ ਲੈਣਾ, ਜੋ ਰਾਈ ਵਾਲਾ ਮਸਾਲਾ ਹੈ। ਤੇ ਸਾਡਾ ਤੁਸੀਂ ਦੇਖ ਸਕਦੇ ਹੋ ਪੰਜਾਬੀ ਸਟਾਈਲ ਰਾਈ ਵਾਲਾ ਗੋਭੀ ਤੇ ਗਾਜਰ ਦਾ ਅਚਾਰ ਬਣ ਕੇ ਤਿਆਰ ਹੋ ਗਿਆ ਹੈ। ਬਿਲਕੁਲ ਮਸਾਲਾ ਉੱਪਰ ਤੁਸੀਂ ਦੇਖ ਸਕਦੇ ਹੋ ਕੋਟ ਹੋ ਗਿਆ ਗਾਜਰ ਨੂੰ, ਬਹੁਤ ਹੀ ਟੇਸਟੀ ਬਣਦਾ ਹੈ ਅਚਾਰ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਬਹੁਤ ਹੀ ਜਲਦੀ ਬਣ ਜਾਂਦਾ ਹੈ, ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ, ਬਹੁਤ ਆਸਾਨ ਹੈ ਰੈਸਪੀ।
ਤੇ ਇਹਨੂੰ ਹੁਣ ਜਦੋਂ ਅਚਾਰ ਸਾਡਾ ਨਾ ਠੰਡਾ ਹੋ ਗਿਆ, ਬਾਉਲ ਵਿੱਚ ਪਾ ਕੇ ਰੱਖਿਆ ਸੀ ਮੈਂ, ਥੋੜੀ ਦੇਰ ਹੋ ਗਈ ਹੈ। ਹੁਣ ਇਹਨੂੰ ਨਾ ਕੱਚ ਦੇ ਮੈਂ ਇਸ ਤਰ੍ਹਾਂ ਦੇ ਮਰਤਬਾਨ ਦੇ ਵਿੱਚ ਨਾ ਸਟੋਰ ਕਰ ਲਵਾਂਗੀ। ਬਿਲਕੁਲ ਸੁੱਕਾ ਹੋਇਆ ਹੋਣਾ ਚਾਹੀਦਾ। ਇਹਨੂੰ ਮੈਂ ਚੰਗੀ ਤਰ੍ਹਾਂ ਦੇ ਧੁੱਪ ਲਵਾ ਲਈ ਸੀ, ਧੋ ਕੇ ਚੰਗੀ ਤਰ੍ਹਾਂ ਦੇ ਸਾਫ਼ ਕੱਪੜੇ ਨਾਲ ਪੂੰਝ ਕੇ ਫਿਰ ਧੁੱਪ ਲਵਾ ਲਈ ਸੀ। ਬਿਲਕੁਲ ਸੁੱਕਾ ਹੋਇਆ ਹੋਣਾ ਚਾਹੀਦਾ ਹੈ ਤੇ ਕੱਚ ਦੇ ਬਰਤਨ ਵਿੱਚ ਹੀ ਕੋਸ਼ਿਸ਼ ਕਰਿਓ ਅਚਾਰ ਪਾਓ, ਫਿਰ ਕਦੇ ਵੀ ਖਰਾਬ ਨਹੀਂ ਹੁੰਦਾ ਅਚਾਰ। ਤੇ ਆਪਾਂ ਸਾਰੇ ਅਚਾਰ ਨੂੰ ਕੱਚ ਦੇ ਮਰਤਬਾਨ ਵਿੱਚ ਪਾ ਕੇ ਨਾ ਤੇ ਢੱਕਣ ਲਗਾ ਕੇ ਸਟੋਰ ਕਰ ਲਵਾਂਗੇ। ਤੇ ਥੋੜਾ ਜਿਹਾ ਅਚਾਰ ਮੇਰੇ ਕੋਲ ਹੋਰ ਬਚ ਗਿਆ, ਮੈਂ ਦੂਸਰਾ ਕੱਚ ਦਾ ਇੱਕ ਹੋਰ ਮਰਤਬਾਨ ਲਿਆ ਹੈ, ਕੰਟੇਨਰ, ਤੇ ਆਪਾਂ ਉਹਦੇ ਵਿੱਚ ਪਾ ਕੇ ਤੇ ਇਹਨੂੰ ਸਟੋਰ ਕਰ ਲਵਾਂਗੇ। ਤੇ ਮੇਰਾ ਅਚਾਰ ਪੰਜਾਬੀ ਸਟਾਈਲ ਦਾ ਬਣ ਕੇ ਫਟਾਫਟ ਤਿਆਰ ਹੋ ਗਿਆ ਹੈ। ਤੇ ਕਮੈਂਟ ਕਰਕੇ ਮੈਨੂੰ ਤੁਸੀਂ ਜ਼ਰੂਰ ਤੋਂ ਦੱਸਣਾ ਕਿ ਇਹ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਅਗਰ ਤੁਹਾਨੂੰ ਪਸੰਦ ਆਏਗੀ ਨਾ, ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਮੇਰੀ ਅਗਰ ਇਸੇ ਤਰ੍ਹਾਂ ਦੀ ਹੋਰ ਤੁਸੀਂ ਰੈਸਪੀਜ਼ ਦੇਖਣਾ ਚਾਹੁੰਦੇ ਹੋ, ਤਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਅਗਰ ਤੁਸੀਂ ਚੈਨਲ ਨੂੰ ਹੁਣ ਤੱਕ ਨਹੀਂ ਸਬਸਕ੍ਰਾਈਬ ਕੀਤਾ ਹੈ, ਜਾਂ ਤੁਸੀਂ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਪਹਿਲੇ ਸਭ ਤੋਂ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਨੂੰ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕਣ।